ਰਾਮਕਲੀ ਮਹੱਲਾ ਪਹਿਲਾ, ਰਾਮਕਲੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਅੱਠ ਸੌ ਛਿਹੱਤਰ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਸਰਬ ਜੋਤ ਤੇਰੀ ਪਸਰ ਰਹੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਨਿਰੰਕਾਰ ਪਰਮਾਤਮਾ, ਸਾਰੇ ਸੰਸਾਰ ਦੇ ਵਿੱਚ ਤੇਰੀ ਹੀ ਜੋਤ ਪਸਰ ਰਹੀ ਹੈ, ਭਾਵ ਤੇਰੀ ਜੋਤ ਦੇ ਸਦਕਾ ਹੀ ਹਰ ਇੱਕ ਸੰਸਾਰ ਦਾ ਜੀਵ ਜਿਹੜਾ ਹੈ ਚੱਲ ਰਿਹਾ, ਫਿਰ ਰਿਹਾ, ਬੋਲ ਰਿਹਾ ਹੈ। ਜਹ ਜਹ ਦੇਖਾਂ ਤੈਂ ਤਹ ਨਰ ਹਰੀ। ਮੈਂ ਜਿੱਧਰ ਵੀ ਦੇਖਦਾ ਹਾਂ ਉੱਧਰ ਮੈਨੂੰ ਆਪ ਜੀ ਦਾ ਹੀ ਸਰੂਪ ਨਜ਼ਰ ਆਉਂਦਾ ਹੈ। ਜੀਵਨ ਤਲਬ ਨਿਵਾਰ ਸੁਆਮੀ, ਮੈਨੂੰ ਇਸ ਮਨੁੱਖਾ ਜੀਵਨ ਨੂੰ ਸਵਾਰਨ ਦੀ ਤਲਬ ਲੱਗੀ ਹੋਈ ਹੈ ਇਹ ਪਰਮਾਤਮਾ। ਅੰਧ ਕੂਪ ਮਾਇਆ ਮਨ ਗਾਢਿਆ ਕਿਉ ਕਰ ਉਤਰੋ ਪਾਰ ਸੁਆਮੀ। ਇਹ ਜਿਹੜਾ ਮੇਰਾ ਮਨ ਹੈ ਮਾਇਆ ਦੇ ਖੂਹ ਦੇ ਵਿੱਚ ਡਿੱਗਿਆ ਹੋਇਆ ਹੈ, ਕਿਰਪਾ ਕਰਕੇ ਮੈਨੂੰ ਐਸਾ ਰਸਤਾ, ਐਸਾ ਤਰੀਕਾ ਬਖਸ਼ਿਸ਼ ਕਰੋ ਕਿ ਇਸ ਸੰਸਾਰ ਰੂਪੀ ਭਵਜਲ ਸਾਗਰ ਤੋਂ ਪਾਰ ਹੋ ਸਕਾਂ। ਰਹਾਉ ਜਹ ਭੀਤਰ ਘਟ ਭੀਤਰ ਵਸਿਆ ਬਾਹਰ ਕਾਹੇ ਨਾਹੀ। ਜਿਹੜਾ ਪਰਮਾਤਮਾ ਹਿਰਦੇ ਦੇ ਅੰਦਰ ਵਸਿਆ ਉਹਨੂੰ ਹਿਰਦੇ ਦੇ ਅੰਦਰ ਹੀ ਖੋਜਣਾ ਪਵੇਗਾ, ਬਾਹਰ ਲੱਭਣ ਦੀ ਕੋਸ਼ਿਸ਼ ਨਾ ਕਰ, ਅੰਦਰ ਦੀ ਖੋਜ ਕਰ। ਤਿਨ ਕੀ ਸਾਰ ਕਰੇ ਨਿਤ ਸਾਹਿਬ ਸਦਾ ਚਿੰਤ ਮਨ ਮਾਹੀ। ਉਹ ਪਰਮਾਤਮਾ ਨੂੰ ਸਦਾ ਹੀ ਉਸ ਦਾ ਚਿੰਤਨ ਕਰ ਜਿਹੜਾ ਸਾਰੇ ਸੰਸਾਰ ਦੀ ਚਿੰਤਾ ਕਰ ਰਿਹਾ ਹੈ, ਉਸ ਪਰਮਾਤਮਾ ਨੂੰ ਯਾਦ ਕਰ। ਆਪੇ ਨੇੜਾ ਆਪੇ ਦੂਰ। ਅਸੀਂ ਆਪਣੇ ਕਰਮਾਂ ਕਰਕੇ ਹੀ ਉਸ ਪਰਮਾਤਮਾ ਤੋਂ ਨੇੜੇ ਹੁੰਦੇ ਹਾਂ ਅਤੇ ਕਰਮਾਂ ਕਰਕੇ ਹੀ ਦੂਰ ਹੋ ਜਾਂਦੇ ਹਾਂ। ਪਰਮਾਤਮਾ ਕਦੀ ਵੀ ਸਾਡੇ ਤੋਂ ਦੂਰ ਨਹੀਂ। ਆਪੇ ਸਰਬ ਰਿਆ ਭਰਪੂਰ, ਉਹ ਪਰਮਾਤਮਾ ਸਰਬ ਵਿਆਪਕ ਹੈ। ਸਤਿਗੁਰ ਮਿਲੈ ਅੰਧੇਰਾ ਜਾਏ। ਜੀਵਨ ਦੇ ਵਿੱਚ ਸੱਚਾ ਗੁਰੂ ਮਿਲ ਪਵੇ ਅਤੇ ਮਨ ਦਾ ਵਹਿਮਾਂ ਭਰਮਾਂ ਦਾ ਹਨੇਰਾ ਖਤਮ ਹੋ ਜਾਂਦਾ ਹੈ। ਜਹ ਦੇਖਾਂ ਤਹ ਰਹਿ ਸਮਾਏ, ਫਿਰ ਜੀਵਨ ਐਸਾ ਬਣ ਜਾਂਦਾ ਹੈ ਜਿੱਥੇ ਵੀ ਦੇਖਦੇ ਹਾਂ ਉਹ ਪਰਮਾਤਮਾ ਦਾ ਹੀ ਸਰੂਪ ਨਜ਼ਰ ਆਉਂਦਾ ਹੈ ਅਤੇ ਸਮਾਇਆ ਹੋਇਆ ਨਜ਼ਰ ਆਉਂਦਾ ਹੈ। ਅੰਤਰ ਸੰਸਾ ਬਾਹਰ ਮਾਇਆ ਨੈਣੀ ਲਾਗ ਸਬਾਣੀ। ਜੇ ਮਨ ਦੇ ਅੰਦਰ ਸੰਸੇ ਹਨ ਅਤੇ ਮਨ ਬਾਹਰ ਮਾਇਆ ਵਿੱਚ ਭਟਕ ਰਿਹਾ ਹੈ, ਫਿਰ ਉਹ ਪਰਮਾਤਮਾ ਸਾਨੂੰ ਦੂਰ ਨਜ਼ਰ ਆਵੇਗਾ। ਪ੍ਰਣਵਤ ਨਾਨਕ ਦਾਸਨ ਦਾਸਾ ਪਰਤਾਬਹਿੰਗਾ ਪ੍ਰਾਣੀ। ਪ੍ਰਾਣਾਂ ਦਾ ਪਤੀ ਨਾਨਕ ਦਾਸ ਉਸ ਪਰਮਾਤਮਾ ਦਾ ਸੇਵਕ ਹੈ ਅਤੇ ਪ੍ਰਾਣਾਂ ਦਾ ਪਤੀ ਹੀ ਸਾਡੀ ਸੰਸਾਰ ਦੇ ਵਿੱਚ ਰੱਖਿਆ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।